ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਦੇਖਦੇ ਹਾਂ ਅਕਸਰ ਇੱਕ ਬਚਨ ਬਹੁਤ ਜ਼ਿਆਦਾ ਪੜ੍ਹਿਆ ਜਾਂਦਾ ਹੈ, ਜਦੋਂ ਕੋਈ ਜੀਵਨ ਸੰਸਾਰਕ ਯਾਤਰਾ ਪੂਰੀ ਕਰਦਾ ਹੈ ਤੇ ਬਹੁਤ ਜ਼ਿਆਦਾ ਗੁਰਮੁਖ ਉੱਥੇ ਬਚਨ ਪੜ੍ਹਦੇ ਨੇ, ਫਰੀਦਾ ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚੇਤਨਾ ਚੇਤੇ ਸਨ ਸੋ ਗਾਲੀਂ ਰੱਬ ਗਈਆਂ। ਇਹ ਬਚਨ ਆਪਾਂ ਅਕਸਰ ਸੁਣਦੇ ਹਾਂ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਕਿਤੇ ਇਹਨੂੰ ਵਿਚਾਰ ਲਈਏ, ਇਹਦੇ ਵਿੱਚ ਵੀ ਬੜਾ ਵੱਡਾ ਜੀਵਨ ਮਾਰਗਦਰਸ਼ਨ ਹੈ। ਹੁਣ ਪਹਿਲਾਂ ਪਾਤਸ਼ਾਹ ਜੀ ਕੀ ਕਹਿ ਰਹੇ ਨੇ? ਬਾਬਾ ਫਰੀਦ ਜੀ ਕਹਿ ਰਹੇ, ਕਹਿੰਦੇ ਫਰੀਦਾ ਦਰਿਆਵੇ ਕੰਨੇ ਬਗਲਾ। ਦਰਿਆ ਕਿਹੜਾ ਹੈ? ਆਹ ਤ੍ਰੈ ਗੁਣਾਂ ਦਾ ਜਿਹੜਾ ਸੰਸਾਰ ਹੈ, ਭਵ ਸਾਗਰ ਹੈ। ਜਦੋਂ ਅਸੀਂ ਇਹ ਭਵ ਸਾਗਰ, ਜਿਹਨੂੰ ਅਗਨ ਸਾਗਰ ਆਖਿਆ, ਬਿਖ ਸਾਗਰ ਆਖਿਆ, ਇਹ 84 ਲੱਖ ਜੂਨਾਂ ਦਾ ਸਰਦਾਰੀ ਜਾਮਾ ਮਨੁੱਖਾ ਦੇਹੀ ਹੈ। ਇਹ ਉਹ ਦਰਿਆ ਦੇ ਕਿਨਾਰੇ ਤੇ ਹੈ, ਜੇ ਇੱਥੋਂ ਖੁੰਝ ਗਿਆ ਤੇ 84 ਲੱਖ ਜੂਨੀ ਤੈਅ ਹੈ, ਜੇ ਕਿਤੇ ਤੋਂ ਸਾਵਧਾਨ ਰਹਿ ਗਿਆ ਤੇ ਮਾਲਕ ਦੇ ਦਰ ਤੇ ਪ੍ਰਵਾਨ ਹੈ। ਇਸ ਕਰਕੇ ਸਾਡੇ ਮਨ ਨੂੰ ਬਗਲਾ ਆਖਿਆ, ਕਹਿੰਦੇ ਫਰੀਦਾ ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ। ਸਾਡਾ ਮਨ ਆਪ ਮੁਹਾਰਾ ਹੋ ਕੇ ਸੰਸਾਰ ਦੀ ਖੇਡ ਖੇਡ ਰਿਹਾ। ਹੁਣ ਜਦੋਂ ਮਨ ਆਪਣਾ ਆਪ ਮੁਹਾਰਾ ਹੋ ਕੇ ਖੇਡਦਾ, ਇਹ ਇਸ ਗੱਲ ਤੋਂ ਅਣਜਾਣ ਹੋ ਕੇ ਖੇਡਦਾ ਕਿ ਪਤਾ ਨਹੀਂ ਮਾਲਕ ਨੇ ਕਦੋਂ ਖੇਡ ਵਰਤਾ ਦੇਣੀ ਹੈ। ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ। ਹੁਣ ਬਗਲਾ ਤੇ ਮਨਮੁਖ ਨੂੰ ਆਖਿਆ, ਹੰਝ ਕਿਹਨੂੰ ਆਖਿਆ? ਹੰਝ ਹੰਸ ਨੂੰ ਕਹਿੰਦੇ ਨੇ, ਹੰਸ ਗੁਰਮੁਖ ਨੂੰ ਆਖਿਆ। ਹੁਣ ਇੱਕ ਗੱਲ ਵਿਚਾਰਨ ਵਾਲੀ ਹੈ, ਜੇ ਬਗਲੇ ਨੂੰ, ਮਨਮੁਖ ਨੂੰ ਕੇਲ ਮਨਮੁਖ ਕਰਦਾ ਤੇ ਬਾਜ ਕਿਹਨੂੰ ਪੈ ਰਹੇ ਨੇ? ਹੰਝ ਨੂੰ। ਹੁਣ ਇੱਥੇ ਜਿਹੜਾ ਬਗਲਾ ਉਹ ਹੰਝ ਕਿਵੇਂ ਹੋ ਗਿਆ? ਇਹ ਬੜਾ ਵਿਚਾਰ ਦਾ ਵਿਸ਼ਾ ਹੈ। ਜਿਹੜਾ ਸਾਡਾ ਮਨ ਆ, ਇਹਨੂੰ ਬਗਲ ਆਖਿਆ, ਜਿਹੜੀ ਸਾਡੀ ਆਤਮਾ, ਇਹਨੂੰ ਹੰਝ ਆਖਿਆ। ਆਤਮਾ ਸਦਾ ਹੀ ਪਰਮਾਤਮਾ ਦੇ ਸੰਪਰਕ 'ਚ ਰਹਿੰਦੀ ਹੈ। ਅੰਤਮ ਸਵਾਸ ਤੋਂ ਪਹਿਲਾਂ ਮਨ ਨੇ ਜੋਤ ਸਰੂਪ ਤੋਂ ਆਤਮ ਸਰੂਪ ਹੋਣਾ ਹੁੰਦਾ ਹੈ, ਪਰ ਇਹ ਆਤਮ ਸਰੂਪ ਨਹੀਂ ਹੁੰਦਾ। ਕੀ ਹੁੰਦਾ? ਜਦੋਂ ਗੰਢ ਖੋਲ੍ਹਦੀ ਹੈ, ਆਤਮਾ ਪਰਮਾਤਮਾ ਦੇ ਵਿੱਚ ਮਿਲ ਜਾਂਦੀ ਹੈ ਤੇ ਮਨ 84 ਦੇ ਪਿੰਡ ਵਿੱਚ ਚਲਾ ਜਾਂਦਾ ਹੈ। ਜਿਵੇਂ ਆਪਾਂ ਇੱਕ ਉਦਾਹਰਨ ਦੇ ਤੌਰ ਤੇ ਸੌਖਾ ਸਮਝ ਆ ਜਾਏ, ਮੰਨ ਲਓ ਘਰ ਦੇ ਵਿੱਚ ਆਪਾਂ ਇੱਕ ਟੀਵੀ ਲਾਇਆ, ਟੈਲੀਵਿਜ਼ਨ ਲਾਇਆ। ਟੈਲੀਵਿਜ਼ਨ ਦੇ ਉੱਤੇ ਆਪਾਂ ਨਾਟਕ ਚੇਟਕ ਦੇਖਦੇ ਹਾਂ, ਫਿਲਮਾਂ ਦੇਖਦੇ ਹਾਂ, ਕੋਈ ਗੁਰਮਤਿ ਦੇਖਦਾ ਹੈ, ਅਨੇਕਾਂ ਤਰ੍ਹਾਂ ਦੇ ਆਪਾਂ ਪ੍ਰੋਗਰਾਮ ਦੇਖਦੇ ਹਾਂ। ਵਿਚਾਰਨ ਦੀ ਲੋੜ ਹੈ ਕਿ ਟੈਲੀਵਿਜ਼ਨ ਵਿੱਚ ਕੋਈ ਇਹੋ ਜਿਹੀ ਪਾਵਰ ਹੈ ਸਾਨੂੰ ਨਾਟਕ ਦਿਖਾ ਦੇ, ਕੋਈ ਫਿਲਮ ਦਿਖਾ ਦੇ? ਨਹੀਂ ਦਿਖਾ।
ਪਾਵਰ ਦੇ ਪਿੱਛੇ ਜਿਹੜੀ ਐਨਰਜੀ ਬਿਜਲੀ ਆ ਰਹੀ ਹੈ, ਉਹ ਪਾਵਰ ਹੈ। ਜੇ ਪਿੱਛੇ ਟੀਵੀ ਨੂੰ ਪਾਵਰ ਆ ਰਹੀ ਹੈ ਤਾਂ ਉਹਦੇ ਵਿੱਚ ਖੇਡ ਚੱਲਦੀ ਹੈ। ਹੁਣ ਇਸੇ ਤਰ੍ਹਾਂ ਇੱਕ ਹੋ ਗਿਆ ਇੰਸਟਰੂਮੈਂਟ, ਇੱਕ ਹੋ ਗਈ ਉਹਦੇ ਪਿੱਛੇ ਪਾਵਰ। ਜਿਹੜਾ ਮਨ ਹੈ ਸਾਡਾ, ਇਹ ਉਹ ਇੰਸਟਰੂਮੈਂਟ ਆ ਜਿਹੜਾ ਸਰੀਰ 'ਚ ਖੇਡਣ ਵਾਸਤੇ ਆਇਆ। ਜਿਹੜੀ ਪਾਵਰ ਹੈ ਉਹ ਆਤਮਾ ਹੈ। ਹੁਣ ਜੇ ਪਿੱਛੋਂ ਪਾਵਰ ਕੋਈ ਬੰਦ ਕਰਦਾ ਹੈ ਤਾਂ ਕੀ ਹੋਏਗਾ? ਟੀਵੀ ਦਾ ਰੌਣਕ ਖਤਮ ਹੋ ਜਾਏਗੀ, ਉਹ ਤਾਂ ਇੱਕ ਡੱਬਾ ਹੀ ਰਹਿ ਜਾਏਗਾ। ਪਾਵਰ ਆ ਰਹੀ ਹੈ ਤਾਂ ਹੀ ਉਹ ਕੰਮ ਕਰਦਾ ਨਾ। ਹੁਣ ਜਿਹੜਾ ਮਨ ਹੈ ਇਹਨੂੰ ਬਗਲ ਆਖਿਆ ਤੇ ਜਿਹੜੀ ਆਤਮਾ ਇਹਨੂੰ ਹੰਝ ਆਖਿਆ। ਜਦੋਂ ਅੰਤਮ ਸਮਾਂ ਆਉਂਦਾ ਹੈ, ਮਨ ਆਤਮਾ ਦੀ ਸਵਾਸਾਂ ਦੀ ਗੰਢ ਖੋਲ੍ਹ ਦਿੰਦਾ ਹੈ, ਕਿਉਂਕਿ ਪ੍ਰਾਣ ਪੌਣ ਵਿੱਚ ਨੇ। ਇੱਕ ਸ਼ਬਦ ਮੇਰੇ ਪ੍ਰਾਣ ਵਸੈ ਬਹੁਰ ਜਨਮ ਨਵਾਂ, ਪੌਣ ਵਿੱਚ ਪ੍ਰਾਣ ਚੱਲਦੇ ਆ ਸਾਡੇ। ਜਦੋਂ ਪੌਣ ਦੀ ਗੰਢ ਖੁੱਲ੍ਹਦੀ ਆ, ਜਿਵੇਂ ਆਪਾਂ ਟੀਵੀ ਦੀ ਸੁੱਚ ਬੰਦ ਕਰ ਦਈਏ ਜਾਂ ਪਿੱਛੋਂ ਕਨੈਕਸ਼ਨ ਕੱਟ ਦਈਏ, ਫਿਰ ਤਾਂ ਡੱਬਾ ਹੀ ਰਹਿ ਗਿਆ ਨਾ ਸਰੀਰ। ਹੁਣ ਮਨ ਨੇ ਇਹਦੇ ਹੁੰਦਿਆਂ ਆਤਮ ਸਰੂਪ ਹੋਣਾ ਸੀ, ਹੋਇਆ ਨਹੀਂ, ਕੀ ਹੋਇਆ? ਉਹ ਅੱਗੇ 84 ਵੱਲ ਵੱਧ ਗਿਆ। ਇਹਨੂੰ ਕਹਿੰਦੇ ਨੇ ਫਰੀਦਾ ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ। ਹੁਣ ਕੇਲ ਕੌਣ ਕਰਦਾ? ਬਗਲਾ। ਕੇਲ ਕਰਿੰਦੇ ਹੰਝ ਨੂੰ, ਹੰਝ ਕੀ ਹੈ? ਆਤਮਾ। ਉਹਨੂੰ ਹੰਝ ਕਿਹਦੇ ਨੇ? ਕੇਲ ਕਰਿੰਦੇ ਹੰਝ ਨੂੰ ਚਿੰਤੇ ਬਾਜ ਪਏ। ਬਾਜ ਕਿਹਦੇ ਨੇ? ਬਾਜ ਪਏ ਤਿਸ ਰੱਬ ਦੇ, ਪਰਮਾਤਮਾ ਦੇ। ਕੇਲਾਂ ਵਿਸਰੀਆਂ। ਹੁਣ ਕੇਲਾਂ ਕਿਹਨੂੰ ਵਿਸਰੀਆਂ? ਬਗਲੇ ਨੂੰ, ਕਿਉਂਕਿ ਕੇਲ ਤੇ ਬਗਲਾ ਕਰਦਾ, ਆਤਮਾ ਥੋੜ੍ਹੀ। ਆਤਮਾ ਤੇ ਸਦਾ ਹੀ, ਕਈ ਵਾਰੀ ਆਪਾਂ ਦੇਖਦੇ ਹਾਂ, ਕਈ ਕਹਿੰਦੇ ਨੇ ਵੀ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ। ਆਤਮਾ ਤੇ ਹੈ ਹੀ ਪਰਮਾਤਮਾ ਦੀ ਅੰਸ਼ ਹੈ, ਸਦਾ ਹੀ ਉਹਦੇ 'ਚ। ਮਨ ਵੀ ਉਹਦੀ ਅੰਸ਼ ਹੈ, ਪਰ ਮਨ ਆਪ ਮੁਹਾਰਾ ਹੋ ਕੇ ਦੁਖੀ ਦੁੱਖਾਂ ਦੇ ਵਿੱਚ ਜਾਂਦਾ ਹੈ। ਜੀਵ ਆਤਮਾ ਕਹਿ ਸਕਦੇ ਹਾਂ, ਮਨ ਨੂੰ ਜੀਵ ਆਤਮਾ ਕਹਿ ਸਕਦੇ ਹਾਂ। ਜਿਹੜੀ ਆਤਮਾ ਉਹ ਤੇ ਪਰਮਾਤਮਾ ਦੀ ਅੰਸ਼ ਹੈ, ਉਹਦੇ ਦੁਆਰਾ ਤਾਂ ਮਨ ਨਾਲ ਪਰਮਾਤਮਾ ਦਾ ਸੰਪਰਕ ਰਹਿੰਦਾ ਹੈ, ਉਹਦੇ ਦੁਆਰਾ ਤੇ ਅਸੀਂ ਬਾਡੀ ਦੇ ਵਿੱਚ ਚੱਲਦੇ ਫਿਰਦੇ ਹਾਂ। ਜਦੋਂ ਤੱਕ ਉਹ ਐਨਰਜੀ, ਉਹ ਪਾਵਰ, ਜਿਵੇਂ ਘਰ ਦੇ ਵਿੱਚ ਬਲਬ, ਪੱਖਾ, ਇੰਸਟਰੂਮੈਂਟ ਇੰਨੇ ਲੱਗੇ ਨੇ, ਆਪਣੇ ਇੰਡਸਟਰੀਆਂ ਚੱਲਦੀਆਂ, ਪਰ ਜੇ ਪਿੱਛੇ ਮੀਟਰ 'ਤੇ ਪਾਵਰ ਆ ਰਹੀ ਹੈ ਤਾਂ ਹੀ ਚੱਲ ਰਹੀਆਂ। ਜੇ ਪਿੱਛੇ ਮੀਟਰ ਪਿੱਛੋਂ ਆਪਾਂ ਮੇਨ ਤੋਂ ਪਾਵਰ ਬੰਦ ਕਰ ਦਈਏ, ਸਾਰੇ ਇੰਸਟਰੂਮੈਂਟ ਬੰਦ ਹੋ ਜਾਣਗੇ। ਇਸ ਕਰਕੇ ਪਾਤਸ਼ਾਹ ਕਹਿੰਦੇ, ਕੇਲ ਕਰਿੰਦੇ ਹੰਝ ਨੂੰ ਚਿੰਤੇ ਬਾਜ ਪਏ। ਹੁਣ ਬਾਜ ਕਿਹਦੇ ਨੇ? ਬਾਜ ਪਏ ਤਿਸ ਰੱਬ ਦੇ। ਕੇਲਾਂ ਵਿਸਰੀਆਂ ਕਿਹਨੂੰ? ਮਨਮੁਖ ਨੂੰ, ਜਿਹੜਾ ਆਪ ਮੁਹਾਰਾ ਹੋ ਕੇ ਚੱਲਦਾ ਸੀ। ਜੇ ਤੇ ਆਤਮ ਸਰੂਪ ਹੋਇਆ ਹੁੰਦਾ, ਫਿਰ ਤਾਂ ਉਹਨੇ ਸਰੀਰ ਛੱਡ ਕੇ ਆਤਮ ਸਰੂਪ ਹੋ ਜਾਣਾ ਸੀ, ਜੀਵਨ ਪ੍ਰਵਾਨ ਹੋ ਜਾਣਾ ਸੀ। ਪਰ ਹੋਇਆ ਕੀ? ਆਤਮ ਸਰੂਪ ਹੋਇਆ ਨਹੀਂ, ਆਤਮਾ ਪਰਮਾਤਮਾ 'ਚ ਜਾ ਮਿਲੀ, ਪੰਜ ਤੱਤ ਪੰਜਾਂ ਦੇ ਵਿੱਚ ਜਾ ਮਿਲੇ ਤੇ ਮਨ 84 ਵੱਲ ਵੱਧ ਗਿਆ। ਇਹ ਤੋਂ ਆਹ ਸਰੀਰ ਦਾ ਕੱਪੜਾ ਲਿਆ, ਇਹਨੂੰ ਹੋਰ ਦੇ ਦਿੱਤਾ, 84 'ਚ ਭੇਜ ਦਿੱਤਾ।
ਕੇਲ ਕਰਿੰਦੇ ਹੰਝ ਨੂੰ ਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚੇਤਨਾ ਚੇਤੇ ਸਨ, ਸੋ ਗਾਲ੍ਹੀਂ ਰੱਬ ਕੀਆਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਮਨ ਨੇ ਸੋਚਿਆ ਹੀ ਨਹੀਂ ਸੀ ਮੇਰੇ ਨਾਲ ਆਹ ਬਣੇਗਾ। ਪਰ ਇਹ ਸਾਨੂੰ ਸੋਚ ਲੈਣਾ ਚਾਹੀਦਾ ਵੀ ਜਦੋਂ ਤੱਕ ਉਹ ਅੰਦਰ ਆਤਮ ਸ਼ਬਦ ਚੱਲਦਾ ਹੈ, ਜਿਹਨੂੰ ਪੜ੍ਹਦੇ ਹਾਂ ਘਟ ਘਟ ਵਾਜੇ ਨਾਦ, ਜਦੋਂ ਤੱਕ ਉਹ ਆਨੰਦ ਨਾਦ ਦੇ ਰੂਪ 'ਚ ਸਾਡੇ ਅੰਦਰ ਉਹ ਮਾਲਕ ਦੀ ਖੇਡ ਚੱਲ ਰਹੀ ਹੈ, ਉਦੋਂ ਤੱਕ ਇਹ ਕੇਲਾਂ ਨੇ, ਇਹ ਖੇਡਾਂ ਨੇ, ਇਹ ਸੰਸਾਰ ਦੀ ਕਾਰ ਹੈ। ਜਿੱਦਣ ਮਾਲਕ ਨੇ ਉਹ ਗੰਢ ਖੋਲ੍ਹ ਦਿੱਤੀ, ਇਹ ਸਾਰਾ ਕੁਝ ਸਾਡੇ ਲਈ ਮਿੱਟੀ ਦੀ ਢੇਰੀ ਹੋ ਜਾਣਾ। ਦੁਨੀਆ ਦੇ ਵਿੱਚ ਇੱਕ ਚੀਜ਼ ਸਭ ਤੋਂ ਨੇੜੇ ਹੈ। ਸਭ ਤੋਂ ਨੇੜੇ ਕੀ ਹੈ? ਆਹ ਸਾਡਾ ਸਰੀਰ। ਇਸ ਤੋਂ ਨੇੜੇ ਕੁਝ ਵੀ ਨਹੀਂ। ਪਾਤਸ਼ਾਹ ਜੀ ਦਾ ਫੈਸਲਾ, ਇਹ ਸਰੀਰ ਸਭ ਮੂਲ ਹੈ ਮਾਇਆ, ਦੂਜੇ ਭਾਏ ਭਰਮ ਭੁਲਾਏ। ਸਾਨੂੰ ਲੱਗਦਾ ਸਾਡਾ, ਪਰ ਜੇ ਸਾਡਾ ਹੋਵੇ ਤਾਂ ਸੌਣ ਤੋਂ ਬਾਅਦ ਵੀ ਨਾਲ ਨਿਭੇ। ਜਿਹੜੀ ਚੀਜ਼ ਸੌਣ ਤੋਂ ਬਾਅਦ ਸਾਡੇ ਨਾਲ ਨਹੀਂ ਜਾਂਦੀ, ਕੀ ਆਸ ਰੱਖ ਲਾਂਗੇ ਮਰਨ ਤੋਂ ਬਾਅਦ ਚਲੀ ਜਾਏਗੀ? ਨਹੀਂ ਜਾ ਸਕਦੀ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਸਾਂ ਦੇ ਹੁੰਦਿਆਂ, ਜੀਵਨ ਦੇ ਰਹਿੰਦਿਆਂ, ਇਹ ਜੋ ਜੀਵਨ ਤੇ ਮੌਤ ਦੀ ਖੇਡ ਦਿਨ ਤੇ ਰਾਤ ਵਿੱਚ ਮਾਲਕ ਬਿਨ ਨਾਗਾ ਸਾਨੂੰ ਖਿਡਾ ਰਹੇ ਨੇ, ਅਸੀਂ ਇਹਨੂੰ ਖੇਡਣਾ ਹੁੰਦਾ ਹੈ। ਇੱਕੋ ਹੀ ਇੱਕ ਤਰੀਕਾ, ਸਿਮਰਨ ਕਰੀਏ, ਮਨ ਦੀ ਇਕਾਗਰਤਾ ਬਣੇਗੀ। ਇਕਾਗਰਤਾ ਦੇ ਨਾਲ ਨੇਤਰਾਂ ਦੁਆਰਾ ਗੁਰਬਾਣੀ ਦੇ ਦਰਸ਼ਨ ਕਰੀਏ, ਰਸਨਾ ਦੁਆਰਾ ਗੁਰਬਾਣੀ ਉਚਾਰਨ ਕਰੀਏ, ਕੰਨਾਂ ਦੁਆਰਾ ਗੁਰਬਾਣੀ ਸਰਵਣ ਕਰੀਏ, ਤਾਂ ਕਿਰਪਾ ਕੀ ਹੋਏਗੀ? ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖੀ ਨਿਜ ਘਰ ਵਾਸਾ। ਸਾਡਾ ਵਾਸਾ ਨਿਜ ਘਰ ਵਿੱਚ ਹੋ ਜਾਏਗਾ। ਨਿਜ ਘਰ ਵਿੱਚ ਮਾਲਕ ਨੇ ਸਾਡੇ ਲਈ ਕੀ ਰੱਖਿਆ? ਰੋਜ਼ ਪੜ੍ਹਦੇ ਹਾਂ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਇ ਕੋ ਫੇਰਾ। ਉੱਥੇ ਮਾਲਕ ਨੇ ਮਨ ਦੇ ਲਈ ਸੁੱਖ ਰੱਖੇ ਨੇ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਮਨ ਸਦਾ ਹੀ ਉਹ ਸੁੱਖ ਮਾਣੇ। ਉਹਦੇ ਲਈ ਸਾਨੂੰ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਪੰਜਾਂ ਪਿਆਰਿਆਂ ਨੇ ਗੁਰੂ ਰੂਪ ਹੋ ਕੇ ਗੁਰਮੰਤਰ ਦੀ ਬਖਸ਼ਿਸ਼ ਕੀਤੀ ਹੈ। ਪਾਤਸ਼ਾਹ ਜੀ ਦਾ ਫੈਸਲਾ, ਜੇ ਵਡਭਾਗ ਹੋਵੇ ਅਤਿ ਨੀਕਾ, ਤਾਂ ਗੁਰਮਤਿ ਨਾਮ ਦ੍ਰਿੜੀਜੈ। ਜੇ ਵੱਡੇ ਭਾਗ ਹੋਣ, ਅਕਾਲ ਪੁਰਖ ਵਾਹਿਗੁਰੂ ਬਖਸ਼ਣਹਾਰ ਬਣ ਕੇ ਵਰਤ ਜਾਣ, ਤਾਂ ਗੁਰੂ ਦੀ ਮੱਤ ਦੇ ਅਨੁਸਾਰ ਗੁਰਮੰਤਰ ਨੂੰ ਦ੍ਰਿੜ ਕੀਤਾ ਜਾਂਦਾ ਹੈ। ਸੋ ਵੱਧ ਤੋਂ ਵੱਧ ਆਪਾਂ ਗੁਰਮੰਤਰ ਨੂੰ ਦ੍ਰਿੜ ਕਰੀਏ ਤਾਂ ਕਿ ਮਨ ਦੀ ਇਕਾਗਰਤਾ ਬਣ ਜਾਏ। ਗੁਰਬਾਣੀ ਪੜ੍ਹ ਸੁਣ ਵਿਚਾਰ ਕੇ ਆਪਣੇ ਜੀਵਨ ਨੂੰ ਮਾਲਕ ਦੇ ਦਰ ਤੇ ਪ੍ਰਵਾਨ ਹੁੰਦਿਆਂ ਦੇਖ ਸਕੀਏ। ਇਹੀ ਬੇਨਤੀਆਂ ਹਨ, ਪ੍ਰਵਾਨ ਕਰਨੀਆਂ। ਅਨੇਕਾਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਬਖਸ਼ੋ ਅਸੀਸ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।